ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰੀਏ ਆਪਾਂ, ਇੱਕ ਤਾਂ ਕਣਕ ਦੇ ਪਾਣੀ ਬਾਰੇ ਗੱਲ ਕਰਨੀ ਹੈ, ਕਿਉਂਕਿ ਹੁਣ ਜਿਹੜਾ ਸਮਾਂ ਚੱਲ ਰਿਹਾ ਹਰ ਇੱਕ ਜ਼ਿਮੀਂਦਾਰਾਂ ਨੇ ਮੋਟਰਾਂ ਛੱਡੀਆਂ ਹੋਈਆਂ, ਪਾਣੀ ਲਾ ਰਹੇ ਨੇ, ਤਾਂ ਪਾਣੀ ਲਾਉਣ ਦੇ ਬਾਵਜੂਦ ਕਣਕ ਡਿੱਗ ਰਹੀ ਆ, ਤੇ ਉਹਦੇ ਕਾਰਨ ਬਾਰੇ ਗੱਲ ਕਰਾਂਗੇ, ਕਿਹੜੀ ਕਣਕ ਡਿੱਗੂਗੀ, ਕਿਹੜੀ ਨਹੀਂ ਡਿੱਗਦੀ, ਤੇ ਬਾਕੀ ਆਪਾਂ ਨੂੰ ਪਾਣੀ ਕਿਸ ਤਰੀਕੇ ਨਾਲ ਲਾਉਣਾ ਚਾਹੀਦਾ ਤਾਂ ਜੋ ਕਿ ਆਪਣੀ ਕਣਕ ਦਾ ਕੋਈ ਨੁਕਸਾਨ ਨਾ ਹੋਵੇ। ਤਾਂ ਇੱਕ ਗੱਲ ਕਰਨੀ ਆਪਾਂ ਸਪਰੇਅ ਬਾਰੇ ਕਿ ਕਣਕ ਦੀ ਫਸਲ ਦੇ ਵਿੱਚ ਹੁਣ ਕਿਹੜੀ ਸਪਰੇਅ ਕਰੀਏ ਜਿਹਦੇ ਨਾਲ ਦਾਣੇ ਮੋਟੇ ਤੇ ਚਮਕੀਲੇ ਹੋ ਸਕਣ ਤੇ ਆਪਣਾ ਵਜ਼ਨ ਵੱਧ ਸਕੇ ਤੇ ਝਾੜ ਟੌਪ ਦਾ ਹੋਵੇ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass farmer ਤੇ ਸਵਾਗਤ ਕਰਦੇ ਹਾਂ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਗੱਲ ਕਰੀਏ ਆਪਾਂ ਕਣਕ ਦੇ ਵਿੱਚ ਪਹਿਲਾਂ ਪਾਣੀ ਦੀ ਮੈਨੇਜਮੈਂਟ ਬਾਰੇ। ਤਾਂ ਹੁਣ ਜਿਵੇਂ ਕਿ ਕਣਕਾਂ ਨੂੰ ਲਗਭਗ ਅਗੇਤੀਆਂ ਪਛੇਤੀਆਂ ਜੋ ਵੀ ਕਣਕਾਂ ਹੁਣ ਨਿਸਾਰੇ ਤੇ, ਕਈਆਂ ਦੇ ਵਿੱਚ ਨਿਸਾਰਾ ਕੰਪਲੀਟ ਹੋ ਕੇ ਮਿਲਕ ਸਟੇਜ ਵੀ ਚੱਲ ਰਹੀ ਹੈ, ਦਾਣਾ ਬਣ ਗਿਆ, ਦਾਣੇ ਦੇ ਵਿੱਚ ਦੁੱਧ ਦਾ ਭਰਨਾ ਸਟਾਰਟ ਹੋ ਚੁੱਕਿਆ। ਤਾਂ ਕਿਸਾਨ ਵੀਰ ਇੱਥੇ ਹੁਣ ਇਸ ਸਮੇਂ ਪਾਣੀ ਲਾ ਰਹੇ ਨੇ। ਤਾਂ ਕਈ ਕਿਸਾਨ ਵੀਰਾਂ ਦੇ ਮੈਸੇਜ ਤੇ ਫੋਨ ਆਏ ਤੋਂ ਪਤਾ ਚੱਲਿਆ ਕਿ ਕਣਕ ਨੂੰ ਪਾਣੀ ਲਾਉਂਦੇ ਹੀ ਕਣਕ ਡਿੱਗ ਰਹੀ ਹੈ। ਤਾਂ ਉਹ ਕਿਹੜੀ ਕਿਹੜੀ ਜਦੋਂ ਮੰਨ ਲਓ ਕਿਹੜੀ ਕਿਹੜੀ ਕਣਕ ਡਿੱਗ ਰਹੀ ਹੈ, ਉਹਨੂੰ ਬਚਾਉਣ ਲਈ ਆਪਾਂ ਕੀ ਕੁਝ ਕਰ ਸਕਦੇ ਹਾਂ। ਤਾਂ ਗੱਲ ਕਰੀਏ ਡਿੱਗਣ ਦੇ ਕਾਰਨ ਕਣਕ ਦੇ, ਜਦੋਂ ਆਪਾਂ ਬਿਜਾਈ ਸਮੇਂ ਤੋਂ ਹੀ ਤੈਅ ਹੋ ਜਾਂਦਾ ਕਿ ਕਣਕ ਡਿੱਗੂਗੀ ਜਾਂ ਨਹੀਂ। ਉਹਦਾ ਕਾਰਨ ਕੀ ਹੁੰਦਾ, ਜੇ ਤੁਸੀਂ ਕਣਕ ਸੁਪਰ ਸੀਡਰ ਨਾਲ ਜਾਂ ਵਾਹ ਕੇ ਬੀਜੀ ਹੈ ਜਾਂ ਜ਼ੀਰੋ ਡਰਿਲ ਜ਼ੀਰੋ ਡਰਿਲ ਕੀਤੀ ਹੈ, ਤਾਂ ਜੇ ਤੁਸੀਂ ਕਣਕ ਦੇ ਵਿੱਚ ਬੀਜ ਦੀ ਮਾਤਰਾ ਜ਼ਿਆਦਾ ਪਾਈ ਹੈ ਤਾਂ ਉਸ ਕੰਡੀਸ਼ਨ ਦੇ ਵਿੱਚ ਵੀ ਕਣਕ ਡਿੱਗਣ ਦੇ ਚਾਂਸਸ ਜ਼ਿਆਦਾ ਬਣਦੇ ਆ। ਨੰਬਰ ਇੱਕ ਤਾਂ ਇਹ ਸਟਾਰਟਿੰਗ ਬਿਜਾਈ ਟਾਈਮ ਧਿਆਨ ਰੱਖਣ ਵਾਲੀ ਗੱਲ ਹੈ ਕਿ ਬੀਜ ਦੀ ਮਾਤਰਾ ਸਹੀ ਪਾਓ ਤੇ ਕਣਕ ਦੀ ਬਿਜਾਈ ਜੇ ਆਪਾਂ ਵਾਹ ਕੇ ਡੀ ਵੀ ਡਬਲਯੂ ਵੈਰਾਈਟੀਆਂ ਦੀ ਅਕਸਰ ਇੱਕ ਸੌ ਸਤਾਸੀ ਜਾਂ ਹੋਰ ਵੈਰਾਈਟੀ ਦੀ ਬਿਜਾਈ ਆਪਾਂ ਵਾਹ ਕੇ ਕਰ ਰਹੇ ਹਾਂ ਤਾਂ ਇਹ ਕਣਕ ਦੇ ਡਿੱਗਣ ਦੇ ਚਾਂਸਸ ਜ਼ਿਆਦਾ ਬਣਦੇ ਆ। ਸੁਪਰ ਸੀਡਰ ਵਾਲੀ ਵੀ ਤਾਂ ਡਿੱਗਦੀ ਡਿੱਗਦੀ ਹੈ। ਤਾਂ ਨੰਬਰ ਦੋ ਤੇ ਕਾਰਨ ਹੈ ਵੱਧ ਯੂਰੀਆ, ਓਵਰਡੋਜ਼ ਓਵਰਡੋਜ਼ ਵਰਤੀ ਯੂਰੀਆ ਤੇ ਲੇਟ ਟਾਈਮ ਪਾਈ ਯੂਰੀਆ, ਕਿਉਂਕਿ ਜ਼ਿਮੀਂਦਾਰ ਅਕਸਰ ਸੌ ਸੌ ਦਿਨਾਂ ਦੀ ਕਣਕ ਦੇ ਵਿੱਚ ਵੀ ਯੂਰੀਆ ਪਾਈ ਜਾਂਦੇ ਆ। ਤੇ ਅਗੇਤੀ ਬਿਜਾਈ ਦੇ ਵਿੱਚ ਆਪਾਂ ਨੂੰ ਪਤਾ ਸੱਠ ਕੁ ਦਿਨਾਂ ਤੇ ਪੂਰੀ ਕਰਨੀ ਹੁੰਦੀ ਹੈ, ਜਿਹੜੀ ਲੇਟ ਬਿਜਾਈ ਹੁੰਦੀ ਹੈ ਉਹਦੇ ਵਿੱਚ ਪੰਤਾਲੀ ਤੋਂ ਪਚਵੰਜਾ ਕੁ ਦਿਨਾਂ ਦੇ ਵਿੱਚ ਵਿੱਚ ਪੰਜਾਹ ਤੋਂ ਪਚਵੰਜਾ ਦਿਨਾਂ ਦੇ ਵਿੱਚ ਪੂਰੀ ਕਰਨੀ ਹੁੰਦੀ ਹੈ। ਪਰ ਲੇਟ ਪਾਈ ਯੂਰੀਆ ਨਾਲ ਕੀ ਹੁੰਦਾ, ਕਣਕ ਹਾਈਟ ਜ਼ਿਆਦਾ ਲੈ ਜਾਂਦੀ ਹੈ, ਉੱਥੇ ਵੀ ਡਿੱਗਣ ਦੇ ਚਾਂਸਸ ਵੱਧਦੇ ਨੇ। ਤੇ ਨੰਬਰ ਤਿੰਨ ਤੇ ਕਾਰਨ ਹੈ ਪਹਿਲਾ ਪਾਣੀ, ਕਣਕ ਦਾ ਡੰਡੀ ਚੜ੍ਹਨਾ, ਕਣਕ ਦਾ ਅਖੀਰ ਦੇ ਵਿੱਚ ਡਿੱਗਣਾ, ਇਹ ਪਹਿਲਾ ਪਾਣੀ ਵੀ ਤੈਅ ਕਰਦਾ, ਕਿਉਂਕਿ ਜਿਹੜੀਆਂ ਡੀ ਵੀ ਡਬਲਯੂ ਵੈਰਾਈਟੀਆਂ ਜਿੰਨਾ ਟਾਈਮ ਇਹਨਾਂ ਨੂੰ ਆਪਾਂ ਪਾਣੀ ਨਹੀਂ ਲਾਉਂਦੇ ਓਨਾ ਟਾਈਮ ਇਹ ਕਣਕ ਨੂੰ ਕੱਦ ਕਰੀ ਜਾਂਦੀ ਹੈ। ਤਾਂ ਉਹਨੂੰ ਕਾਰਨ ਬਣਦਾ ਕੀ ਹੈ, ਜਦੋਂ ਆਪਾਂ ਮੰਨ ਲਓ ਵੀ ਪੈਂਤੀ ਚਾਲੀ ਦਿਨਾਂ ਤੇ ਕਈ ਜ਼ਿਮੀਂਦਾਰ ਪਾਣੀ ਲਾਉਂਦੇ ਆ, ਉਸ ਟਾਈਮ ਕਣਕ ਜ਼ਿਆਦਾ ਹਾਈਟ ਲੈ ਜਾਂਦੀ ਹੈ, ਉਸ ਨਾਲ ਵੀ ਉਹਦੇ ਡਿੱਗਣ ਦੇ ਚਾਂਸਸ ਜ਼ਿਆਦਾ ਬਣਦੇ ਆ। ਤਾਂ ਹੁਣ ਗੱਲ ਕਰੀਏ ਸੁਪਰ ਸੀਡਰ ਵਾਲੀ ਕਣਕ ਦੀ। ਸੁਪਰ ਸੀਡਰ ਵਾਲੀ ਕਣਕ ਵੇਖਣ ਦੇ ਵਿੱਚ ਆਇਆ ਕਿ ਜਿਵੇਂ ਹੀ ਜ਼ਿਮੀਂਦਾਰ ਪਾਣੀ ਲਾ ਰਹੇ ਉਵੇਂ ਹੀ ਦੋਗਿਆਂ ਦੇ ਵਿੱਚ ਬੈਠਣੀ ਸ਼ੁਰੂ ਹੋ ਰਹੀ ਹੈ। ਤਾਂ ਉਹਦਾ ਮੇਨ ਕਾਰਨ ਇਹ ਹੈ ਕਿ ਇੱਕ ਤਾਂ ਬੀਜ ਦੀ ਮਾਤਰਾ ਜ਼ਿਆਦਾ ਹੈ ਤੇ ਇੱਕ ਜਿਹੜੀ ਇਹਦੀ ਬਿਜਾਈ ਇੱਕ ਹਿਸਾਬ ਦੀ ਵਾਹ ਕੇ ਹੋ ਗਈ। ਤਾਂ ਇਸ ਨੂੰ ਜੇ ਤੁਸੀਂ ਪਾਣੀ ਲਾਉਣਾ ਤਾਂ ਅਕਸਰ ਗਿੱਲੇ ਨੱਕੇ ਹੀ ਮੋੜੋ। ਤੇ ਜੇ ਆਪਾਂ ਖੇਤ ਦੇ ਨੂੰ ਮੰਨ ਲਓ ਹੁਣ ਪਾਣੀ ਲਾ ਰਹੇ ਹਾਂ, ਜੇ ਤਾਂ ਤੁਹਾਡੇ ਵਾਹਣ ਦੇ ਵਿੱਚ ਤੁਸੀਂ ਪਤਾ ਹੈ ਕਿ ਵੀ ਕੋਈ ਵੀ ਸਮਾਂ ਰਹਿੰਦੇ ਪਾਣੀ ਲਾ ਰਹੇ ਹੋ, ਕਿਉਂਕਿ ਕਈ ਜ਼ਿਮੀਂਦਾਰ ਪਾਣੀ ਚੜ੍ਹਾ ਕੇ ਲਾਉਂਦੇ ਆ, ਤਾਂ ਉਸ ਤੋਂ ਬਾਅਦ ਜਿਵੇਂ ਹੀ ਕਣਕ ਨੂੰ ਪਾਣੀ ਮਿਲਦਾ ਤਾਂ ਜੜ੍ਹਾਂ ਕਮਜ਼ੋਰ ਹੋਣ ਕਰਕੇ ਮਿੱਟੀ ਛੱਡ ਦਿੰਦੀ ਹੈ ਤੇ ਹਵਾ, ਹਲਕੀ ਹਵਾ ਨਾਲ ਹੀ ਕਣਕ ਡਿੱਗ ਜਾਂਦੀ ਹੈ। ਤੇ ਬਾਕੀ ਜਿਹੜਾ ਹੁਣ ਟਾਈਮ ਚੱਲ ਰਿਹਾ, ਇਸ ਟਾਈਮ ਦਿਨ ਦੇ ਟਾਈਮ ਬਹੁਤ ਜ਼ਿਆਦਾ ਹਵਾ ਚੱਲਦੀ ਹੈ, ਇਸ ਕਰਕੇ ਹੋ ਸਕਦਾ ਜੇ ਤੁਸੀਂ ਕਣਕ ਨੂੰ ਪਾਣੀ ਰਾਤ ਨੂੰ ਲਾਓ ਤਾਂ ਤੁਹਾਡੇ ਕਿਤੇ ਨਾ ਕਿਤੇ ਚਾਂਸਸ ਡਿੱਗਣ ਦੇ ਘੱਟ ਸਕਦੇ ਆ ਕਣਕ ਦੇ। ਤਾਂ ਇਸ ਕਰਕੇ ਤੁਸੀਂ ਪਾਣੀ ਰਾਤ ਦੇ ਸਮੇਂ ਲਾ ਸਕਦੇ ਹੋ। ਬਾਕੀ ਜਿਹੜੀ ਜ਼ੀਰੋ ਡਰਿਲ ਦੀ ਬਿਜਾਈ ਆ, ਉਹ ਬਹੁਤ ਘੱਟ ਚਾਂਸ ਨੇ ਡਿੱਗਣ ਦੇ। ਜੇ ਤੁਸੀਂ ਕਿਤੇ ਯੂਰੀਆ ਵੱਧ ਪਾਈ ਹੈ ਜਾਂ ਫਿਰ ਉਹਦੇ ਥਾਂ 'ਤੇ ਮੰਨ ਲਓ ਵੀ ਬੀਜ ਦੀ ਮਾਤਰਾ ਜ਼ਿਆਦਾ ਹੈ ਜਾਂ ਕੋਈ ਨਦੀਨ ਜ਼ਿਆਦਾ, ਉੱਥੇ ਆਪਣੀ ਕਣਕ ਡਿੱਗਣ ਦੇ ਚਾਂਸਸ ਬਣਦੇ ਆ। ਨਹੀਂ, ਆਪਣੀ ਕਣਕ ਕਿਸੇ ਹਿਸਾਬ ਨਾਲ ਵੀ ਡਿੱਗ ਨਹੀਂ ਸਕਦੀ ਜੇ ਨੋਰਮਲ ਹਵਾ ਚੱਲਦੀ ਹੈ। ਜੇ ਹੁਣ ਮੌਸਮ ਹੀ ਖਰਾਬ ਹੋ ਗਿਆ, ਉਹ ਅਲੱਗ ਗੱਲ ਹੈ। ਤੇ ਬਾਕੀ ਗੱਲ ਕਰੀਏ ਹੁਣ ਦਾਣੇ ਦਾ ਵਜ਼ਨ ਵਧਾਉਣ ਜਾਂ ਚਮਕ ਲਈ ਕਿਹੜੀ ਸਪਰੇਅ ਕਰੀਏ, ਤਾਂ ਕਿਸਾਨ ਭਰਾਵੋ, ਜਿਵੇਂ ਕਿ ਆਪਾਂ ਨੂੰ ਪਤਾ ਕਿ ਬੀਤੇ ਦਿਨ ਹੀ ਜਿਹੜਾ ਮੌਸਮ ਦੇ ਵਿੱਚ ਚੇਂਜ ਵੇਖਣ ਨੂੰ ਮਿਲਿਆ ਸੀ ਤੇ ਕਣਕ ਨੇ ਮੰਨ ਲਓ ਕਣਕ ਦਾ ਬਹੁਤ ਏਰੀਏ ਦੇ ਵਿੱਚ ਜ਼ਿਮੀਂਦਾਰਾਂ ਦਾ ਜਮਾਂ ਹੀ ਨੁਕਸਾਨ ਕਰਤਾ ਗੜਿਆਂ ਨੇ, ਕਣਕ ਦੀ ਫਸਲ ਸਾਰੀ ਤਬਾਹ ਕਰਤੀ ਤੇ ਉਹਦੇ ਵਿੱਚ ਮੰਨ ਲਓ ਵੀ ਕੁਛ ਵੀ ਨਹੀਂ ਰਿਹਾ ਪੱਲੇ, ਤੂੜੀ ਵੀ ਨਹੀਂ ਪੈ ਰਹੀ ਉਹਨਾਂ ਦੀ। ਤਾਂ ਉੱਥੇ ਕਈ ਲੋਕ ਉਹਨਾਂ ਨੂੰ ਗਲਤ ਪ੍ਰਚਾਰ ਕਰ ਰਹੇ ਆ ਵੀ ਜਿਵੇਂ ਕਿਸੇ ਦੇ ਕਿਸੇ ਨਾ ਕਿਸੇ ਦੇ ਕੋਈ ਕਣਕ ਬਚ ਗਈ, ਪੰਜਾਹ ਮਤਲਬ ਸੌ ਚੋਂ ਕੋਈ ਚਾਲੀ ਪਰਸੈਂਟ ਜਾਂ ਪੰਜਾਹ ਪਰਸੈਂਟ ਬੱਲੀਆਂ ਬਚ ਗਈਆਂ, ਤਾਂ ਉਹਨਾਂ ਨੂੰ ਕਹਿ ਰਹੇ ਤੇ ਫੰਗੀਸਾਈਡ ਕਰ ਲਓ ਜਾਂ ਕੁਛ ਹੋਰ ਕਰ ਲਓ, ਇਹਦੇ ਦਾਣੇ ਮੋਟੇ ਹੋ ਜਾਣਗੇ ਜਾਂ ਉਹ ਹੋ ਜਾਣਗੇ। ਤਾਂ ਕਿਸਾਨ ਭਰਾਵੋ, ਜਿਹੜੇ ਦਾਣਾ ਬਰੀਕ ਪੈਣ ਦਾ ਕਾਰਨ ਕੀ ਬਣਦਾ ਕਿ ਮੌਸਮ ਦੇ ਵਿੱਚ ਜਦੋਂ ਤਬਦੀਲੀ ਆਉਂਦੀ ਹੈ, ਕੋਈ ਤਾਪਮਾਨ ਜ਼ਿਆਦਾ ਉੱਚ ਚਲਾ ਜਾਂਦਾ, ਜਿਵੇਂ ਕਿ ਮੌਸਮ ਦੇ ਵਿੱਚ ਗਰਮੀ ਵੱਧ ਗਈ, ਤਾਂ ਉਸ ਕੰਡੀਸ਼ਨ ਦੇ ਵਿੱਚ ਜਾ ਕੇ ਆਪਣੇ ਕਣਕ ਦੇ ਦਾਣੇ ਬਰੀਕ ਪੈਣ ਦਾ ਕਾਰਨ ਬਣਦਾ। ਉਹਦਾ ਇਹ ਕਾਰਨ ਇਹ ਹੈ ਕੋਈ ਗੜੇ ਪੈ ਗਏ ਵੀ ਉਹਦੇ ਨਾਲ ਵੀ ਕਣਕ ਬਰੀਕ ਪੈ ਜੂ ਦਾਣਾ। ਇਹ ਤਾਂ ਅਕਸਰ ਹੁਣ ਜਿਵੇਂ ਕਿ ਜਿੱਥੇ ਨੁਕਸਾਨ ਹੋਇਆ ਜ਼ਿਮੀਂਦਾਰਾਂ ਦਾ, ਉੱਥੇ ਜਿਹੜੀਆਂ ਕਣਕਾਂ ਬਚ ਗਈਆਂ ਉਹਨਾਂ ਲਈ ਫਾਇਦਾ ਵੀ ਹੋ ਗਿਆ, ਕਿਉਂਕਿ ਗੜੇ ਪੈਣ ਤੋਂ ਬਾਅਦ ਜਿਹੜੀ ਠੰਡ ਚੱਲ ਰਹੀ ਹੈ ਹੁਣ, ਇਸ ਠੰਡ ਦੇ ਵਿੱਚ ਜੋ ਵੀ ਨਿਸਾਰਾ ਕਰੀਆਂ ਕਣਕਾਂ ਮਿਲਕ ਸਟੇਜ ਚੱਲ ਰਹੀ ਹੈ, ਉਹਦੇ ਵਿੱਚ ਬਹੁਤ ਸੋਹਣਾ ਪ੍ਰੋਪਰ ਮੰਨ ਲਓ ਵੀ ਦਾਣਾ ਬਣੂਗਾ ਤੇ ਪੂਰਾ ਵਧੀਆ। ਇਸ ਕਰਕੇ ਕੋਈ ਵੀ ਫਾਲਤੂ ਫੰਗੀਸਾਈਡ ਜਾਂ ਐਨ ਪੀ ਕੇ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ, ਕਿਉਂਕਿ ਜੇ ਤੁਸੀਂ ਇਕੱਲੀ ਤੇਲੇ ਵਾਲੀ ਸਪਰੇਅ ਕਰਦੇ ਹੋ ਨਾ, ਜਦੋਂ ਦੁਕਾਨਦਾਰ ਤੋਂ ਖਰੀਦਣ ਜਾਓਗੇ ਉਹ ਨਾਲ ਤੁਹਾਨੂੰ ਕਹੂਗਾ ਕੋਈ ਨਾ ਕੋਈ ਉੱਲੀ ਨਾਸ਼ਕ ਪਾ ਲਓ, ਤਾਂ ਉਸ ਚੀਜ਼ ਨਾਲ ਤੁਹਾਡਾ ਖਰਚਾ ਵਧੂਗਾ। ਵਧੇਰੇ ਖਰਚੇ ਕਰਨ ਨਾਲੋਂ ਤੁਸੀਂ ਇੱਦਾਂ ਹੀ ਮੰਨ ਲਓ ਤੁਹਾਡਾ ਝਾੜ ਵੱਧ ਸਕਦਾ, ਕਿਉਂਕਿ ਮੌਸਮ ਦੇ ਵਿੱਚ ਠੰਡ ਬਹੁਤ ਵਧੀਆ ਪੈ ਰਹੀ ਹੈ ਅਤੇ ਇਸ ਕਰਕੇ ਫਾਲਤੂ ਮੈਂ ਨਹੀਂ ਮੰਨਦਾ ਕਿ ਹੁਣ ਕੋਈ ਐਨ ਪੀ ਕੇ ਜਾਂ ਤੇਰਾਂ ਜ਼ੀਰੋ ਪੰਤਾਲੀ, ਜ਼ੀਰੋ ਬਵੰਜਾ ਚੌਂਤੀ ਕਿਸੇ ਦੀ ਵੀ ਜ਼ਰੂਰਤ ਹੈ, ਕਿਉਂਕਿ ਇਹ ਉੱਚ ਤਾਪਮਾਨ ਤੋਂ ਬਚਾਉਂਦੇ ਨੇ। ਤਾਂ ਤਾਪਮਾਨ ਵੈਸੇ ਹੀ ਮੌਸਮ ਦੇ ਵਿੱਚ ਵਧੀਆ ਚੱਲ ਰਿਹਾ। ਤਾਂ ਵੇਖ ਸਕਦੇ ਹੋ ਆਪਣੀ ਇਹ ਡੀ ਵੀ ਡਬਲਯੂ ਤਿੰਨ ਸੌ ਸਤਾਈ ਵੈਰਾਈਟੀ ਆ ਅਤੇ ਇਹ ਮੰਨ ਲਓ ਇਹਦੇ ਵਿੱਚ ਦਾਣੇ ਦੀ ਸ਼ੇਪ ਬਣ ਚੁੱਕੀ ਹੈ, ਇਹ ਨੀਚੇ ਵਾਲੀ ਦੋ ਸੌ ਬਾਈ ਆ। ਅਤੇ ਬਾਕੀ ਇਹਨੂੰ ਹੁਣ ਆਪਾਂ ਲਾਸਟ ਪਾਣੀ ਲਾ ਰਹੇ ਹਾਂ, ਚੌਥਾ ਪਾਣੀ। ਅਤੇ ਬਾਕੀ ਆਪਾਂ ਜਿਹੜੀ ਨੈਕਸਟ ਵੀਡੀਓ 'ਚ ਗੱਲ ਕਰਾਂਗੇ ਅਖੀਰਲਾ ਪਾਣੀ ਕਦੋਂ ਲਾਉਣਾ ਅਤੇ ਕਿਵੇਂ ਲਾਉਣਾ, ਕਿਉਂਕਿ ਪਾਣੀ ਹਮੇਸ਼ਾ ਆਪਣੀ ਜ਼ਮੀਨਾਂ ਦੇ ਹਿਸਾਬ ਨਾਲ ਲੱਗਣਾ, ਵੀ ਕਿਵੇਂ ਦੀ ਜ਼ਮੀਨ ਹੈ, ਕੀ ਸਿਸਟਮ ਹੈ, ਉਸ ਹਿਸਾਬ ਨਾਲ। ਅਤੇ ਬਾਕੀ ਜੇ ਤੁਸੀਂ ਹੁਣ ਪਾਣੀ ਲਾ ਰਹੇ ਹੋ, ਜ਼ਿਆਦਾ ਭਰਵਾਂ ਪਾਣੀ ਨਾ ਲਾਓ, ਹਲਕਾ ਪਾਣੀ ਲਾਓ। ਅਤੇ ਬਾਕੀ ਜੇ ਤੁਹਾਨੂੰ ਲੱਗਦਾ ਤੁਹਾਡੀ ਕਣਕ ਕਿਤੇ ਦੌਗੀਆਂ ਦੇ ਵਿੱਚ ਵਹਿ ਰਹੀ ਹੈ, ਤਾਂ ਤੁਸੀਂ ਉਸ ਖੇਤ ਦੇ ਵਿੱਚ ਰਾਤ ਦੇ ਸਮੇਂ ਟਰਾਈ ਕਰ ਸਕਦੇ ਹੋ, ਪਾਣੀ ਲਾਓਗੇ ਰਾਤ ਨੂੰ ਤਾਂ ਤੁਹਾਨੂੰ ਵਧੀਆ ਰਿਜ਼ਲਟ ਮਿਲੂਗਾ। ਬਾਕੀ ਸਪਰੇਆਂ ਦੀ ਗੱਲ ਕਰੀਏ, ਸਪਰੇਆਂ ਆਪਾਂ ਪਹਿਲੇ ਹੀ ਬਹੁਤ ਕਰ ਲਈਆਂ, ਲਾਸਟ ਅਖੀਰ ਦੇ ਵਿੱਚ ਗੱਲ ਕਰਾਂਗੇ ਵੀ ਕਣਕ ਦੇ ਉੱਪਰ ਆਪਾਂ ਝੋਨੇ ਨਾਲੋਂ ਵੀ ਜ਼ਿਆਦਾ ਜ਼ਿਮੀਂਦਾਰ ਸਪਰੇਆਂ ਦਾ ਸਹਾਰਾ ਲੈ ਰਹੇ ਅੱਜ ਕੱਲ੍ਹ। ਪਹਿਲਾਂ ਕੋਈ ਨਹੀਂ ਕਰਦਾ ਸੀ, ਹੁਣ ਬਹੁਤ ਜ਼ਿਆਦਾ ਸਪਰੇਆਂ ਚੱਲ ਪਈਆਂ। ਹੁਣ ਮੇਰੇ ਵੇਖਣ ਦੇ ਵਿੱਚ ਆਇਆ ਕਿ ਜਿਵੇਂ ਹੀ ਕਣਕਾਂ 'ਤੇ ਨਿਸਾਰਾ ਵੱਲੀ ਨਿਕਲ ਰਹੀ ਹੈ, ਕੋਈ ਫੰਗੀਸਾਈਡ ਕਰ ਰਿਹਾ, ਕੋਈ ਹਿਊਮਿਕ ਐਸਿਡ ਕਰ ਰਿਹਾ, ਕੋਈ ਤੇਰਾਂ ਜ਼ੀਰੋ ਪੰਤਾਲੀ, ਕੋਈ ਕੁਛ, ਤਾਂ ਫਾਲਤੂ ਦੇ ਖਰਚਿਆਂ ਨਾਲੋਂ ਚੰਗਾ ਕਿ ਆਪਾਂ ਇੱਦਾਂ ਹੀ ਕਣਕ ਨੂੰ ਨਿਸਾਰੇ ਦੇ ਵਿੱਚ ਮੰਨ ਲਓ ਪਕਾ ਹੋ ਲੈਣ ਦਿਓ, ਕਿਉਂਕਿ ਹੁਣ ਇਸ ਤੋਂ ਬਾਅਦ ਝੰਡੇ ਪੱਤੇ ਦਾ ਕੰਮ ਖਤਮ ਹੋਣ ਵਾਲਾ, ਜੋ ਵੀ ਉਹਦੀ ਖੁਰਾਕ ਸੀ ਉਹ ਦਾਣਿਆਂ ਦੇ ਵਿੱਚ ਸਟੋਰ ਹੋਣ ਜਾ ਰਹੀ ਹੈ ਅਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਣਾ ਰਿਜ਼ਲਟ ਸਾਹਮਣੇ ਆ ਜਾਣਾ। ਇਸ ਕਰਕੇ ਜਿਹੜਾ ਸਹੀ ਸਮਾਂ ਸੀਗਾ ਫੰਗੀਸਾਈਡ ਕਰਨ ਦਾ, ਉਹ ਵੀ ਲੰਘ ਚੁੱਕਿਆ, ਕਿਉਂਕਿ ਫੰਗੀਸਾਈਡ ਜੇ ਕੋਈ ਫੰਗਸ ਆਉਂਦੀ ਹੈ ਉਸ ਟਾਈਮ ਕਰਨਾ ਹੁੰਦਾ, ਨਾ ਕਿ ਉਹਦਾ ਇਹ ਨਹੀਂ ਹੈਗਾ ਵੀ ਆਪਣੀ ਕਣਕ ਸਹੀ ਹੈ ਉਹ 'ਤੇ ਫੰਗੀਸਾਈਡ ਕਰ ਦਿਓ ਆਪਣਾ ਝਾੜ ਵਧਾ ਦੂਗਾ। ਨਹੀਂ, ਜੇ ਤੁਹਾਡੇ ਕੋਈ ਪੀਲੀ ਕੁੰਗੀ ਜਾਂ ਯੈਲੋ ਰਸਟ ਕੋਈ ਵੀ ਕਿਸੇ ਪ੍ਰਕਾਰ ਦੀ ਫੰਗਸ ਆਉਂਦੀ ਹੈ ਤਾਂ ਉਸ ਸਮੇਂ ਸਹਾਰਾ ਲਿਆ ਜਾਂਦਾ। ਪਰ ਆਪਾਂ ਜ਼ਿਮੀਂਦਾਰ ਇੰਨੇ ਐਡਵਾਂਸ ਹੈ ਕਿ ਐਡਵਾਂਸ ਦੇ ਵਿੱਚ ਹੀ ਕਰ ਦਿੰਦੇ ਹਾਂ, ਕਿਉਂਕਿ ਜਿਹੜੀ ਇਸ ਸਾਲ ਅੱਠ ਸੌ ਛੱਬੀ ਵੈਰਾਈਟੀ ਰਿਲੀਜ਼ ਹੋਈ ਉਹਦੇ ਵਿੱਚ ਬਹੁਤ ਜ਼ਿਆਦਾ ਫੰਗਸ ਆਈ, ਜਿਹੜਾ ਯੈਲੋ ਯੈਲੋ ਰਸਟ ਵਾਲਾ ਪ੍ਰੋਬਲਮ ਆ। ਤਾਂ ਜਿਵੇਂ ਹੁਣ ਅਠਾਈ ਇਕਵੰਜਾ ਉਹ 'ਤੇ ਉਸ ਵੈਰਾਈਟੀ ਦੇ ਵਿੱਚ ਕਈ ਵਾਰ ਦੋ ਵਾਰ ਕਰਨੀ ਪੈ ਜਾਂਦੀ ਹੈ ਫੰਗਸ ਦੀ ਸਪਰੇਅ। ਤਾਂ ਇਸ ਕਰਕੇ ਮੈਂ ਫੇਰ ਤੋਂ ਕਹਿਣਾ ਚਾਹੁੰਦਾ ਕਿ ਜਿਹੜੀਆਂ ਕਣਕਾਂ ਨੂੰ ਪਾਣੀ ਦੀ ਜ਼ਰੂਰਤ ਹੈ ਤਾਂ ਉਹਨੂੰ ਸਮੇਂ ਸਿਰ ਪਾਣੀ ਲਾਓ, ਕੋਈ ਵੀ ਸਪਰੇਅ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਜੇ ਤੁਸੀਂ ਖੇਤ ਦੇ ਵਿੱਚ ਵੜੋਗੇ ਓਨਾ ਤੁਹਾਨੂੰ ਸਪਰੇਅ ਨੇ ਰਿਜ਼ਲਟ ਨਹੀਂ ਦੇਣਾ ਜਿੰਨਾ ਕਿ ਆਪਾਂ ਕਣਕ ਨੂੰ ਤੋੜ ਕੇ ਨੁਕਸਾਨ ਕਰ ਲਾਂਗੇ। ਤਾਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।